ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੋਇਆ, ਜਿਸ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਕਈ ਥਾਵਾਂ ਦੇ ਉੱਪਰ ਨਸ਼ੇ ਤਸਕਰਾਂ ਦੇ ਘਰ ਵੀ ਢਾਏ ਜਾ ਰਹੇ ਨੇ।
ਮੈਂ ASI Jasbir Singh, SSF force 52804। 112 ਤੋਂ ਜਦੋਂ ਵੀ ਸਾਨੂੰ ਕੋਈ ਐਕਸੀਡੈਂਟ ਦੀ ਕਾਲ ਆਉਂਦੀ ਆ, ਅਸੀਂ 2-4 ਮਿੰਟ ਵਿੱਚ ਤੁਰੰਤ ਉੱਥੇ ਐਕਸੀਡੈਂਟ ਵਾਲੀ ਜਗ੍ਹਾ 'ਤੇ ਪਹੁੰਚਦੇ ਹਾਂ।
ਸਾਨੂੰ ਇਸ ਗੱਡੀ ਵਿੱਚ ਮੈਡੀਕਲ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਡੈਟੋਲ, ਬੀਟਾਡੀਨ, ਟੇਪ, ਪੱਟੀਆਂ, ਬੈਂਡੇਜ, ਸੀਜ਼ਰ ਆਦਿ ਕੁਛ ਦਿੱਤਾ ਗਿਆ ਹੈ, ਜਿਹਦੇ ਨਾਲ ਅਸੀਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੰਦੇ ਹਾਂ।
ਮੇਰਾ ਨਾਂ ਕਾਂਸਟੇਬਲ ਅਨਮੋਲ ਸ਼ਰਮਾ ਹੈ। ਮੈਂ ਐਸਐਸਐਫ ਵਿੱਚ ਤੈਨਾਤ ਹਾਂ। ਸਾਨੂੰ ਵਾਇਰਲੈਸ ਦੇ ਥਰੂ ਜਾਂ ਫੋਨ ਦੇ ਥਰੂ ਜਦੋਂ ਵੀ ਇਤਲਾਹ ਮਿਲਦੀ ਹੈ, ਅਸੀਂ ਜ਼ਖਮੀ ਦੀ ਹੈਲਪ ਕਰਦੇ ਹਾਂ। ਸਾਨੂੰ ਹੁਣ ਟੈਬ ਪ੍ਰੋਵਾਈਡ ਕੀਤੇ ਗਏ ਹਨ, ਜਿਸ ਦੇ ਥਰੂ ਅਸੀਂ ਜ਼ਖਮੀ ਕੋਲ ਜਲਦੀ ਤੋਂ ਜਲਦੀ ਪਹੁੰਚ ਕੇ ਉਸ ਦੀ ਮਦਦ ਕਰਦੇ ਹਾਂ।
ਐਸਐਸਐਫ ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ, ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਗੱਲ ਕਰੀਏ ਤਾਂ ਫਰੀਦਕੋਟ ਪੁਲਿਸ ਦੀ ਤਾਂ ਅੱਜ ਮਿਸ਼ਨ ਕਾਸੋ ਤਹਿਤ ਅੱਜ ਦਾ ਕਾਸੋ ਤਹਿਤ ਜਿਹੜਾ ਅੱਜ ਸਰਚ ਬੈਨ ਚਲਾਇਆ ਹੋਇਆ, ਵੱਡੀ ਗਿਣਤੀ ਦੇ ਵਿੱਚ ਫਰੀਦਕੋਟ ਦੇ ਅੰਬੇਦਕਰ ਨਗਰ ਦੇ ਵਿੱਚ ਉਹਨਾਂ ਘਰਾਂ ਦੇ ਤਸਕਰਾਂ ਦੇ ਘਰਾਂ ਦੇ ਵਿੱਚ ਚੈੱਕ ਕੀਤੀ ਜਾ ਰਹੀ, ਕਿਉਂਕਿ ਜਿਨ੍ਹਾਂ ਨੂੰ ਪੁਲਿਸ ਜਿਹੜੇ ਪੁਲਿਸ ਦੀ ਰਡਾਰ ਤੇ ਹੁੰਦੇ ਨੇ, ਜਿਨ੍ਹਾਂ ਦੀ ਲਿਸਟ ਹੁੰਦੀ ਹੈ, ਉਹਨਾਂ ਦੇ ਲਗਾਤਾਰ ਜਿਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀ ਹੈਗੀ ਆ ਚੈਕਿੰਗ ਕੀਤੀ ਜਾ ਚੁੱਕੀ ਹੈ। ਅੱਜ ਫੇਰ ਉਹਨਾਂ ਘਰਾਂ ਦੇ ਵਿੱਚ ਜਾ ਕੇ ਇਹ ਜਿਹੜਾ ਹੈਗਾ ਫਰੀਦਕੋਟ ਦੇ ਅੰਬੇਦਕਰ ਨਗਰ ਚੌਂਕ ਦੇ ਅੰਬੇਦਕਰ ਨਗਰ ਹੈ, ਇਸ ਨਗਰ ਦੇ ਵਿੱਚ ਲਗਾਤਾਰ ਕਈ ਅਜਿਹੇ ਲੋਕ ਨੇ ਜੋ ਨਸ਼ਾ ਤਸਕਰ ਨਾਲ ਸੰਬੰਧਿਤ ਨੇ, ਉਹਨਾਂ ਦੇ ਘਰਾਂ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਚੈੱਕ ਕੀਤੀ ਜਾਂਦੀ ਹੈ। ਅੱਜ ਵੀ ਮਿਸ਼ਨ ਕਾਸੋ ਤਹਿਤ ਜਿਹੜੀ ਹੈਗੀ ਆ ਘਰਾਂ ਦੇ ਵਿੱਚ ਰੇਡ ਕੀਤੀ ਗਈ ਹੈਗੀ ਆ। ਭਾਰੀ ਪੁਲਿਸ ਬਲ ਤੈਨਾਤ ਹੈ ਤੇ ਲਗਾਤਾਰ ਜਿਹੜਾ ਘਰਾਂ ਨੂੰ ਖੰਗਾਲਿਆ ਜਾ ਰਿਹਾ ਹੈਗਾ। ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਵੱਲੋਂ ਫਰੀਦਕੋਟ ਦੇ ਅੰਬੇਦਕਰ ਨਗਰ ਦੇ ਘਰ ਦੇ ਵਿੱਚ ਲਗਾਤਾਰ ਬਰੀਕੀ ਨਾਲ ਚੈੱਕ ਕੀਤੀ ਜਾ ਰਹੀ ਹੈਗੀ ਆ। ਹਰ ਇੱਕ ਸਮਾਨ ਨੂੰ ਪਿਕਿੰਗ ਕੀਤੀ ਜਾਂਦੀ ਹੈ। ਡੀਐਸਪੀ ਤਰਲੋਚਨ ਸਿੰਘ ਇੱਥੇ ਮੌਕੇ ਤੇ ਮੌਜੂਦ ਨੇ, ਕਿਉਂਕਿ ਲਗਾਤਾਰ ਕਈ ਅਜਿਹੇ ਤਸਕਰ ਨੇ ਜਿਨ੍ਹਾਂ ਦੀਆਂ ਲਿਸਟਾਂ ਫਰੀਦਕੋਟ ਪੁਲਿਸ ਵੱਲੋਂ ਤਿਆਰ ਕੀਤੀਆਂ ਗਈਆਂ ਨੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਅੱਜ ਬਰੀਕੀ ਨਾਲ ਦੁਬਾਰਾ ਫੇਰ ਚੈੱਕ ਕੀਤੀ ਜਾ ਰਹੀ ਹੈ। ਕਈ ਘਰ ਅਜਿਹੇ ਹਨ ਜੋ ਨਸ਼ਾ ਤਸਕਰੀ ਨਾਲ ਸੰਬੰਧਿਤ ਆ। ਫਰੀਦਕੋਟ ਦੇ ਵੱਖ-ਵੱਖ ਏਰੀਆ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਅੱਜ ਰੇਡ ਕੀਤੀ ਗਈ ਹੈਗੀ। ਲਗਾਤਾਰ ਮਿਸ਼ਨ ਕਾਸੋ ਤਹਿਤ ਤੇ ਸਰਚ ਅਭਿਆਨ ਚੱਲ ਰਿਹਾ ਹੈਗਾ। ਪੰਜਾਬ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਵੇਗਾ, ਜਿਸ ਦੇ ਚੱਲਦਿਆਂ ਇਹ ਲਗਾਤਾਰ।
ਸਰਚ ਵੈਨ ਚਲਾਏ ਜਾ ਰਹੇ ਨੇ।
ਗੁੜੀਆ, ਤੁਸੀਂ ਇੱਧਰ ਆ ਜਾਓ।
ਸੋ ਪੰਜਾਬ ਸਰਕਾਰ ਦਾ ਜੋ ਸੁਪਨਾ ਹੈ ਨਸ਼ੇ ਨੂੰ ਖਤਮ ਕੀਤਾ ਜਾਵੇ, ਜਿਸ ਦੇ ਤਹਿਤ ਲਗਾਤਾਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਪੰਜਾਬ ਪੁਲਿਸ ਵੀ ਹੈਗੀ ਹੈ ਤੇ ਪੂਰਾ ਹੀ ਸਖਤੀ ਨਾਲ ਕਈ ਘਰਾਂ ਦੇ ਉੱਪਰ ਜੋ ਨਸ਼ਾ ਤਸਕਰ ਉਹਨਾਂ ਦੇ ਘਰਾਂ ਨੂੰ ਢਾਇਆ ਵੀ ਜਾ ਰਿਹਾ ਹੈਗਾ, ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜੇਲ੍ਹ ਵੀ ਭੇਜਿਆ ਜਾ ਰਿਹਾ, ਕਈਆਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾ ਰਹੀਆਂ ਹੈਗੀਆਂ ਤੇ ਲਗਾਤਾਰ ਹੀ ਜਿਹੜਾ ਹੈਗਾ ਫਰੀਦਕੋਟ ਦੇ ਸੰਬੰਧਿਤ ਇਲਾਕਿਆਂ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਸਰਚ ਵੈਨ ਚਲਾਏ ਜਾਂਦੇ ਨੇ, ਨਾਕੇ ਲਗਾਏ ਜਾਂਦੇ ਨੇ, ਤਾਂ ਜੋ ਪਿਛਲੇ ਦਿਨਾਂ ਵਿੱਚ ਕਾਫੀ ਰਿਕਵਰੀ ਵੀ ਹੁਣ ਤੱਕ ਜਿਹੜੀ ਹੈਗੀ ਆ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ। ਤੇ ਅੱਜ ਜਿਹੜੀ ਹੈਗੀ ਆ ਇਹ ਰੇਡ ਜਿਹੜੀ ਕੀਤੀ ਜਾ ਰਹੀ ਹੈਗੀ ਆ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਜੋ ਇਸ ਸੰਬੰਧ ਦੇ ਵਿੱਚ ਰਹਿੰਦੇ ਨੇ ਜਾਂ ਫਰੀਦਕੋਟ ਦੀ ਲਿਸਟ ਤੇ ਜਿਹੜੇ ਲੋਕ ਨੇ ਉਹਨਾਂ ਦੇ ਘਰਾਂ ਦੇ ਵਿੱਚ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਰੀਦਕੋਟ ਦੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਰੇਡ ਕੀਤੀ ਗਈ ਹੈਗੀ ਹੈ। ਕਈ ਘਰ ਨੇ, ਉਹਨਾਂ ਦੇ ਘਰਾਂ ਵਿੱਚ ਅੰਬੇਦਕਰ ਨਗਰ ਨੇ, ਉਸ ਘਰਾਂ ਦੇ ਵਿੱਚ ਜਿਹੜੀ ਇਹ ਰੇਡ ਕੀਤੀ ਗਈ। ਫਰੀਦਕੋਟ ਦੇ ਵਿੱਚ ਲਗਾਤਾਰ ਸੰਬੰਧਿਤ ਜਿੱਥੇ ਕਿ ਨਸ਼ਾ ਤਸਕਰਾਂ ਦੀ ਲਿਸਟ ਤਿਆਰ ਹੈ ਫਰੀਦਕੋਟ ਪੁਲਿਸ ਵੱਲੋਂ, ਜੋ ਲਗਾਤਾਰ ਰੇਡ ਕੀਤੀ ਉਹਨਾਂ ਘਰਾਂ ਦੇ ਵਿੱਚ ਰੇਡ ਕੀਤੀ। ਬਾਹਰ ਦੀਆਂ ਤਸਵੀਰਾਂ ਦਿਖਾਉਣੇ, ਬਾਹਰ ਵੀ ਜੋ ਵਹੀਕਲ ਗਲੀਆਂ ਦੇ ਵਿੱਚ ਆ ਜਾ ਰਹੇ ਨੇ ਉਹਨਾਂ ਦੀ ਵੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਕੁਝ ਲੋਕ ਹੁੰਦੇ ਹਨ ਜਾਂ ਵਹੀਕਲਾਂ ਦੇ ਉੱਪਰ ਕਈ ਨੰਬਰ ਨਹੀਂ ਹੁੰਦੇ ਕਿ ਜਾਂ ਕਈ ਵਾਰ ਚੋਰੀ ਦੇ ਵਹੀਕਲ ਹੁੰਦੇ ਆ। ਇਹ ਚੀਜ਼ਾਂ ਸਾਰੀਆਂ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਚੀਜ਼ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਇਹ ਅੱਜ ਸੰਜੇ ਨਗਰ ਅਤੇ ਅੰਬੇਦਕਰ ਨਗਰ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈਗੀ ਆ। ਤੇ ਅੱਜ ਜਿਹੜੇ ਅੰਬੇਦਕਰ ਨਗਰ ਦੀ ਗੱਲ ਕਰੀਏ ਤਾਂ 5 ਦੇ ਕਰੀਬ ਇੱਥੇ ਅਜਿਹੇ ਤਸਕਰਾਂ ਦੇ ਲਿਸਟ 'ਚ ਨਾਂ ਹੈ ਜੋ ਲਗਾਤਾਰ ਨਸ਼ਾ ਤਸਕਰੀ ਨਾਲ ਸੰਬੰਧਿਤ ਨੇ ਤੇ ਉਹਨਾਂ ਦਾ ਲਗਾਤਾਰ ਉਹਨਾਂ ਨੂੰ ਜਿੱਥੇ ਆਏ ਦਿਨ ਹੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਸ ਦੇ ਚੱਲਦਿਆਂ ਤਾਂ ਜੋ ਪੰਜਾਬ ਸਰਕਾਰ ਦਾ ਸੁਪਨਾ ਉਹ ਪੂਰਾ ਕਰ ਸਕੀਏ, ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰ ਸਕੀਏ। ਆਪਾਂ ਇਸ ਤੋਂ ਬਾਅਦ ਡੀਐਸਪੀ ਸਾਹਿਬ ਗੱਲ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਸਾਡੇ ਮੌਜੂਦ ਨੇ। ਸਰ, ਕਾਰਵਾਈ ਲਗਾਤਾਰ ਕੀਤੀ, ਅੱਜ ਵੀ ਕਾਸੋ ਮਿਸ਼ਨ ਤਹਿਤ ਆਪਰੇਸ਼ਨ ਚਲਾਇਆ ਹੋਇਆ, ਕਿੰਨਾ ਏਰੀਆ ਦੇ ਵਿੱਚ ਚਲਾਇਆ ਹੋਇਆ ਤੇ ਹੁਣ ਤੱਕ ਕਿੰਨੇ ਕੁ ਕਰ ਚੁੱਕੇ ਹੋ?
ਅਸੀਂ ਜਿਹੜਾ ਅੱਜ ਬਾਜੀਗਰ ਬਸਤੀ, ਡੋਗਰ ਬਸਤੀ, ਅੰਬੇਦਕਰ ਨਗਰ, ਜਿਹੜਾ ਅਸੀਂ ਇਸ ਟਾਈਮ ਖੜੇ ਹਾਂ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਖੜੇ ਹਾਂ। ਇੱਥੇ ਸਾਨੂੰ ਪਹਿਲਾਂ ਕਾਫੀ ਕੰਪਲੇਂਟ ਆਉਂਦੀ ਸੀ ਵੀ ਇੱਥੇ ਜਿਹੜਾ ਲੋਕਲ ਲੈਵਲ ਤੇ ਜਿਹੜਾ ਬਾਹਰੋਂ ਪਬਲਿਕ ਆਉਂਦੀ ਹੈ, ਨਸ਼ਾ ਲੈ ਕੇ ਚਲੀ ਜਾਂਦੀ ਹੈ। ਅੱਜ ਅਸੀਂ ਜਦੋਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਇਸ ਵਿੱਚ ਸਰਚ ਕਰਨ ਆਏ ਇਸ ਏਰੀਏ ਦੀ, ਤੇ ਸਾਨੂੰ ਪਬਲਿਕ ਦਾ ਕਾਫੀ ਅੱਛਾ ਰਿਸਪੌਂਸ ਮਿਲਿਆ, ਜਿਹੜਾ ਉਹ ਪਬਲਿਕ ਹੀ ਕਹਿ ਰਹੀ ਹੈ ਵੀ ਇੱਥੇ 70 ਤੋਂ 80% ਜਿਹੜਾ ਨਸ਼ਾ ਹੈ ਸਾਡੇ ਏਰੀਏ ਦੇ ਵਿੱਚ ਬੰਦ ਹੋ ਗਿਆ। ਜਦੋਂ ਸਾਨੂੰ ਇਹੋ ਜਿਹਾ ਪੋਜ਼ੀਟਿਵ ਰਿਸਪੌਂਸ ਹੁੰਦਾ, ਸਾਨੂੰ ਵੀ ਬਹੁਤ ਗਰਵ ਮਹਿਸੂਸ ਹੁੰਦਾ ਆਦੀ ਪੁਲਿਸ ਪਾਰਟੀਆਂ ਤੇ ਸਾਨੂੰ ਆਦੇ ਅਫਸਰ ਸਾਹਿਬਾਨਾਂ ਦੇ। ਤੇ ਅਸੀਂ ਜਿਹੜਾ ਕੋਈ 20% ਰਹਿ ਗਿਆ, ਅਸੀਂ ਜਲਦੀ ਜਲਦੀ ਉਹਨਾਂ ਨੂੰ ਵੀ ਬ੍ਰੇਕ ਕਰ ਜਾਂਗੇ।
ਫਰੀਦਕੋਟ ਦੇ ਵਿੱਚ ਸੰਜੇ ਨਗਰ ਤੇ ਇਹ ਅੰਬੇਦਕਰ ਨਗਰ ਜਿਹੜਾ ਜ਼ਿਆਦਾ ਹੌਟ ਮੰਨਿਆ ਗਿਆ, ਇੱਥੇ ਜ਼ਿਆਦਾ ਤਸਕਰ ਰਹਿੰਦੇ ਨੇ। ਪਿਛਲੇ ਸਮੇਂ ਜੋ ਰੇਡ ਕੀਤੀ ਗਈ ਸੀ, ਕੋਈ ਨਸ਼ਾ ਤਸਕਰੀ ਸੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਲਿਸਟ ਦੇ ਵਿੱਚ ਨਾਂ ਤੁਹਾਡੇ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਕਿਤੇ ਨਾ ਕਿਤੇ ਨਹੀਂ ਕਰ ਰਹੇ, ਆਪਾਂ ਉਹ ਤੋਂ ਉਹਦੇ ਵਿੱਚ ਜਾਂਚ ਦਾ ਵਿਸ਼ਾ ਹੋ ਜਾਂਦਾ ਨੇ, ਕਰਦੇ ਕਿ ਨਹੀਂ ਕਰਦੇ ਗੇ। ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਨਵੇਂ ਨੌਜਵਾਨ ਨੇ ਉਹ ਕਿਤੇ ਨਾ ਕਿਤੇ ਗਲੀਆਂ ਦੇ ਅੰਦਰ ਜਾ ਕੇ ਨਸ਼ਾ ਵੇਚ ਦਿੰਦੇ ਨੇ। ਕਿ ਅਜਿਹੀ ਕੋਈ ਇਤਲਾਹ ਤੁਹਾਨੂੰ ਮਿਲੀ ਹੈ ਜਾਂ ਜੇ ਕੋਈ ਮਿਲਦੀ ਹੈ ਤੇ ਕਾਰਵਾਈ ਦਾ?
ਨਸ਼ਾ ਹਮੇਸ਼ਾ ਹੀ ਜਦੋਂ ਇਹ ਛੋਟੇ ਲੈਵਲ ਤੇ ਵਿਕਦਾ ਹੈ, ਉਹ ਸ਼ਰੇਆਮ ਤਾਂ ਨਹੀਂ ਵੇਚਦੇ, ਗਲੀਆਂ ਤੇ ਅੰਦਰ ਜਾ ਕੇ ਜਾਂ ਸਾਈਡ ਤੇ ਜਾ ਕੇ ਆਪਦੇ ਜਿਹੜੇ ਕੋਈ ਇਹਨਾਂ ਦੇ ਜਿਹੜੇ ਨਸ਼ੇੜੀ ਨੇ ਜਾਂ ਇਹਨਾਂ ਦੇ ਜਿਹੜੇ ਆਪਾਂ ਕਸਟਮਰ ਕਹਿ ਲਾਂਗੇ, ਉਹਨਾਂ ਸਾਈਡ ਤੇ ਬੁਲਾ ਕੇ ਕਰਦੇ। ਪਰ ਇਸ ਟਾਈਮ ਇਹੋ ਜਿਹੀ ਕੋਈ ਨਹੀਂ ਹੈਗਾ ਬਈ ਇਸ ਟਾਈਮ ਨਸ਼ਾ ਵੇਚਣ ਵਾਲਾ ਨਹੀਂ ਸਾਨੂੰ ਫਰੀਦਕੋਟ ਦੇ ਵਿੱਚ ਕੋਈ ਕੰਪਲੇਂਟ ਆ ਰਹੀ ਵੀ ਇਹ ਜਿਹੜਾ ਬਗਾਨਾ ਜਾਂ ਇਹ ਪਰਸਨ ਵੀ ਨਸ਼ਾ ਵੇਚ ਰਿਹਾ।
ਕਿੰਨੀਆਂ ਕੁ ਕਾਰਵਾਈਆਂ ਹੁਣ ਤੱਕ ਜਿਹੜੇ ਕਰਕੇ ਮਾਮਲੇ ਦੇ ਵਿੱਚ ਜਿਹੜੇ ਜੇਲ੍ਹ ਭੇਜ ਚੁੱਕੇ ਨੇ?
ਅਸੀਂ ਪਿਛਲੇ 1 ਮਹੀਨੇ ਤੋਂ ਡੇਲੀ ਕੋਈ ਸਾਡੇ ਫਰੀਦਕੋਟ, ਮੇਰੀ sub division Faridkot sub division ਵੱਲੋਂ ਡੇਲੀ 5 ਮੁਕੱਦਮੇ ਹੀ ਦਰਜ ਕਰਦੇ ਹਾਂ ਐਨਡੀ ਤੇ ਜਿਹੜੇ ਨਸ਼ਿਆਂ ਵਿਰੁੱਧ, ਤੇ ਜਿਹੜੀਆਂ ਸਾਡੀਆਂ ਲਿਸਟਾਂ ਬਣੀਆਂ ਹੋਈਆਂ ਨੇ ਵੱਖ-ਵੱਖ ਏਜੰਸੀਆਂ ਵੱਲੋਂ, ਸਾਡੇ ਡਿਸਟ੍ਰਿਕਟ ਪੁਲਿਸ ਵੱਲੋਂ, ਤੇ ਉਹ ਜਿਹੜੀਆਂ ਲਿਸਟਾਂ ਮੁਤਾਬਕ ਜਿਹੜੇ ਵੀ ਸਾਡੇ ਲਿਸਟਡ ਬੰਦੇ ਨੇ, ਅਸੀਂ ਉਹਨਾਂ ਨੂੰ ਕਾਫੀਆਂ ਨੂੰ ਰਾਉਂਡ ਅਪ ਕਰਕੇ ਜੇਲ੍ਹਾਂ 'ਚ ਭੇਜ ਚੁੱਕੇ ਹਾਂ।
ਵੇਖਿਆ ਗਿਆ ਕਿ ਲੋਕ ਵੀ ਇਸ ਵਾਰ ਕਾਫੀ ਦਿਖਾ ਰਹੇ ਨੇ ਕਿ ਪੁਲਿਸ ਨੂੰ ਜਾਣਕਾਰੀ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਹਲੇ ਵੀ ਕਈ ਵਾਰ ਡਰ ਹੁੰਦਾ ਕਿ ਅਸੀਂ ਨਸ਼ਾ ਤਸਕਰਾਂ ਬਾਰੇ ਦੱਸਾਂਗੇ ਤਾਂ ਸਾਡੀ ਜਿਹੜੀ ਇਤਲਾਹ ਕਿਤੇ ਨਾ ਕਿਤੇ ਪੁਲਿਸ ਕਈ ਅਧਿਕਾਰੀ ਜਾਂ ਕੁਝ ਕਰਮਚਾਰੀ ਦੱਸ ਦਿੰਦੇ ਨੇ ਕਿ ਇਹਦੇ ਬਾਰੇ ਕੋਈ ਇੱਕ ਰੱਖਿਆ ਗਿਆ ਕਿ ਇਹਨਾਂ ਦੀ ਜਿਹੜੀ ਜਿਹੜੀ ਜਾਣਕਾਰੀ ਦਿੰਦੇ ਉਹ ਗੁਪਤ ਰੱਖੀ ਜਾਊਗੀ ਜਾਂ ਉਹਨਾਂ ਨੂੰ ਜੇ ਸੁਰੱਖਿਆ ਵੀ ਨਾਲ ਹੋ ਸਕਦਾ ਜੀ?
ਨਹੀਂ, ਅਸੀਂ ਹਮੇਸ਼ਾ ਹੀ ਜਦੋਂ ਵੀ ਕਿਤੇ ਵੀ ਸਰਚ ਆਪਰੇਸ਼ਨ ਕਰਨ ਜਾਂਦੇ ਹਾਂ, ਅਸੀਂ ਪਬਲਿਕ ਨੂੰ ਅਸੀਂ ਸਬ ਡਿਵੀਜ਼ਨ ਡੀਐਸਪੀ ਜਾਂ ਸਾਡੇ ਜਿਹੜੇ ਐਸਐਚਓ ਸਾਹਿਬਾਨ ਨੇ, ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਨੇ, ਅਸੀਂ ਉਹਨਾਂ ਨੰਬਰ ਮੁਹੱਈਆ ਕਰਵਾਏ ਹੋਏ ਨੇ ਵੀ ਡਰਨ ਦੀ ਲੋੜ ਨਹੀਂ, ਸਾਡੇ ਨੰਬਰਾਂ ਤੇ ਹੀ ਸਿਰਫ ਸਾਨੂੰ ਦੱਸਣਗੇ ਵੀ ਕਿਹੜਾ ਨਸ਼ਾ ਵੇਚ ਰਿਹਾ, ਤੇ ਅਸੀਂ ਜੇ ਸਾਨੂੰ ਇਹੋ ਜਿਹੀ ਕੰਪਲੇਂਟ ਆਉਂਦੀ, ਅਸੀਂ ਕੁਝ ਟਾਈਮ ਦੇ ਵਿੱਚ ਹੀ ਉੱਥੇ ਪਹੁੰਚਦੇ ਹਾਂ, ਰੇਡ ਕਰਦੇ ਹਾਂ ਤੇ ਰਾਉਂਡ ਅਪ ਕਰਦੇ ਹਾਂ।
ਇਹ ਕਾਰਵਾਈ ਇਸ ਤਰ੍ਹਾਂ ਜਾਰੀ ਰਹੂਗੀ ਹੁਣ?
ਹਾਂ, ਅਸੀਂ ਇਸੇ ਤਰ੍ਹਾਂ ਹੀ ਕੰਟੀਨਿਊ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਇਹਨੂੰ ਜਾਰੀ ਰੱਖਾਂਗੇ ਤੇ ਇਹਨਾਂ ਨੂੰ ਦੁਬਾਰਾ ਹੀ ਸਿਰ ਨਹੀਂ ਚੁੱਕਣ ਦਾਂਗੇ। ਜਿਹੜੇ ਵੀ ਨਸ਼ਾ ਵੇਚਣ ਵਾਲੇ, ਇਹਨਾਂ ਨੂੰ ਦੁਬਾਰਾ ਨਹੀਂ ਇਹ ਬਾਹਰ।
ਸੋ ਇਹ ਸਨ ਡੀਐਸਪੀ ਤਰਲੋਚਨ ਸਿੰਘ, ਜਿਨ੍ਹਾਂ ਨੇ ਬਾਖੂਬੀ ਦੱਸਿਆ ਕਿ ਲਗਾਤਾਰ ਫਰੀਦਕੋਟ ਪੁਲਿਸ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਕੋਟਕਪੂਰਾ ਦੇ ਵਿੱਚ ਜਿਹੜੇ ਹੈਗੇ ਆ ਨਸ਼ਾ ਤਸਕਰਾਂ ਦੇ ਘਰ ਵੀ ਜੋ ਢਾਏ ਗਏ ਨੇ ਤੇ ਜਿਹੜੇ ਹੁਣ ਤੱਕ ਕਈ ਤਸਕਰ ਨੇ ਜਿਹੜੇ ਉਹ ਜੇਲ੍ਹ ਵਿੱਚ ਭੇਜ ਦਿੱਤੇ ਨੇ, ਜਿਨ੍ਹਾਂ ਵਿੱਚ ਮਹਿਲਾਵਾਂ ਨੇ ਉਹਨਾਂ ਨੂੰ ਵੀ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ, ਕਿਉਂਕਿ ਕਈ ਮਹਿਲਾਵਾਂ ਵੀ ਇਹ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆਉਂਦੀਆਂ ਰਹਿੰਦੀਆਂ ਸੀ। ਫਿਲਹਾਲ ਲਗਾਤਾਰ ਰੋਜ਼ਾਨਾ ਦੀ ਤਰ੍ਹਾਂ 5 ਦੇ ਕਰੀਬ ਮੁਕੱਦਮੇ ਫਰੀਦਕੋਟ ਪੁਲਿਸ ਵੱਲੋਂ ਦਰਜ ਕੀਤੇ ਜਾ ਰਹੇ ਨੇ ਤੇ ਨਸ਼ਾ ਤਸਕਰਾਂ ਨੂੰ ਜਿਹੜਾ ਜੇਲ੍ਹ ਭੇਜਿਆ ਜਾ ਰਿਹਾ। ਅੱਜ ਜਿਹੜਾ ਹੈਗਾ ਰੇਡ ਕੀਤੀ ਗਈ ਹੈ ਕਾਸੋ, ਇਸ ਤਹਿਤ ਜਿਹੜਾ ਹੈ 2 ਦੇ ਕਰੀਬ ਦੱਸਿਆ ਜਾ ਰਿਹਾ ਕਿ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਤੇ ਲਗਾਤਾਰ ਜਿਹੜੇ ਏਰੀਏ ਨੇ ਇਹਨਾਂ ਵਿੱਚ ਇਸੇ ਤਰ੍ਹਾਂ ਹੀ ਫਰੀਦਕੋਟ ਪੁਲਿਸ ਜਿਹੜੀ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੀ ਜਾਵੇਗੀ ਅਤੇ ਕਿਸੇ ਵੀ ਹਾਲਤ ਵਿੱਚ ਪੰਜਾਬ ਸਰਕਾਰ ਦਾ ਜੋ ਸੁਪਨਾ ਹੈ ਉਹਨੂੰ ਪੂਰਾ ਕਰੇਗੀ ਅਤੇ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰੇਗੀ। ਕੈਮਰਾਮੈਨ ਧਰਮਿੰਦਰ ਨਾਲ jagbani ਟੀਵੀ ਲਈ ਜਗਤਾਰ ਸਿੰਘ।